ਖੂੰਡਿਆਂ ਤੇ ਬੰਨ੍ਹ ਕੇ ਰੁਮਾਲ ਮਿੱਤਰੋ, ਤਾਲਾਂ ਮਿਲਾ ਕੇ ਸਾਰੇ।
ਤੂੰ ਪੱਟ ਦੇ ਭੜਥੂ, ਓ ਆਈ ਵਿਸਾਖੀ ਸੋਹਣਿਆ, ਤੂੰ ਪੱਟ ਦੇ ਭੜਥੂ, ਓ ਢੋਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਦੀਪ ਸਿੰਘ, ਸਰਪੰਚ ਪਿੰਡ ਉਧੋਵਾਲ ਤੋਂ ਇਲਾਕਾ ਨਿਵਾਸੀਆਂ ਨੂੰ ਤੇ ਵਿਦੇਸ਼ਾਂ 'ਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਅੱਗੇ ਅਰਦਾਸ ਕਰਦਾ ਜੀ, ਇਹ ਤਿਉਹਾਰ ਵਿਸਾਖੀ ਦਾ ਹਰ ਘਰ ਵਿੱਚ ਖੁਸ਼ੀਆਂ ਭਰਿਆ ਆਵੇ ਜੀ। ਤੇ ਨਾਲ ਹੀ ਨੌਜਵਾਨਾਂ ਨੂੰ ਅਪੀਲ ਕਰਦਾ ਜੀ ਵੀ ਗੁਰੂ ਦੇ ਨਾਲ ਜੁੜੋ ਤੇ ਖੇਡਾਂ ਪ੍ਰਤੀ ਧਿਆਨ ਦਿਓ। ਸੋ ਮੈਂ ਫਿਰ ਦੁਬਾਰਾ ਆਪਣੇ ਵੱਲੋਂ ਤੇ ਸਾਰੀ ਸਮੁੱਚੀ ਪੰਚਾਇਤ ਵੱਲੋਂ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਇਲਾਕਾ ਨਿਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।